ਨਾਲ ਹੀ ਅਗਲੇ ਮਸਲੇ ਦੀ ਗੱਲ ਕਰ ਲਈਏ, BJP ਜਿਹੜੀ ਪੰਜਾਬ ਪਾਰਟੀ ਹੈਗੀ ਹੈ, ਉਹਨਾਂ ਨੂੰ ਸਿੱਖਾਂ ਦੇ ਬਾਰੇ ਬੜੀ ਚਿੰਤਾ ਹੋਣ ਲੱਗ ਗਈ। ਜਿਹੜੇ ਕੇਸਧਾਰੀ ਜਾਂ ਅੰਮ੍ਰਿਤਧਾਰੀ ਜਿਹੜੇ ਸਿੱਖ ਹੈਗੇ ਨੇ, ਉਹਨਾਂ ਬਾਰੇ ਉਹਨਾਂ ਨੇ ਚਿੰਤਾ ਜ਼ਾਹਿਰ ਕੀਤੀ ਹੈ। ਉਹ ਚਿੰਤਾ ਕਿਹੜੀ ਹੈ ਤੇ BJP ਨੇ ਜਿਹੜੀ ਉਹ ਚਿੰਤਾ ਜ਼ਾਹਿਰ ਕੀਤੀ ਹੈ, ਉਹਦਾ ਪੂਰੀ ਰੂਪ ਰੇਖਾ ਕੀ ਹੈਗੀ ਹੈ ਤੇ ਉਹ ਕਹਿਣਾ ਕੀ ਚਾਹੁੰਦੇ ਨੇ?
BJP ਦੇ ਵੱਲੋਂ ਪਿਛਲੇ ਦਿਨਾਂ ਜਦੋਂ ਰਾਹੁਲ ਗਾਂਧੀ ਨੇ ਇੱਕ ਬਿਆਨ ਦਿੱਤਾ ਸਿੱਖਾਂ ਦੇ ਬਾਰੇ, ਕੜੇ ਬਾਰੇ, ਪੱਗ ਬਾਰੇ, ਗੁਰਦੁਆਰਾ ਸਾਹਿਬ ਬਾਰੇ, ਉਦੋਂ ਤੋਂ ਚਰਚਾ ਕਾਫੀ ਛਿੜੀ। ਹੁਣ ਰਵਨੀਤ ਬਿੱਟੂ ਨੇ ਜਿਹੜੇ ਜਾਂ ਹਰਦੀਪ ਪੁਰੀ ਨੇ, ਉਹਨਾਂ ਨੇ ਤਾਂ ਜੰਮ ਕੇ ਘੇਰਿਆ, ਕਹਿੰਦੇ ਇੱਕ ਮਾਮਲਾ ਤਾਂ ਦਿਖਾਓ ਸਾਨੂੰ ਇਸ ਤਰ੍ਹਾਂ ਦਾ। ਫਿਰ ਹੋਰ ਤਰ੍ਹਾਂ ਗੱਲਾਂ ਆ ਗਈਆਂ, ਤੱਥ ਆ ਗਏ, ਇੱਕ ਉੱਤਰਾਖੰਡ ਦਾ ਮਾਮਲਾ ਆ ਗਿਆ ਜਿਸ ਨੂੰ ਲੈ ਕੇ SGPC ਨੇ ਵੀ ਨਿਖੇਧੀ ਕੀਤੀ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਈ ਮਾਮਲਿਆਂ ਤੇ ਬੋਲ ਚੁੱਕੇ ਆ ਕਿ ਅਜਿਹੇ ਮਾਮਲੇ ਨਹੀਂ ਆਉਣੇ ਚਾਹੀਦੇ। ਯੂਪੀ ਦੇ ਵਿੱਚ ਸਿੱਖਾਂ ਨੂੰ ਕਿਵੇਂ ਟਾਰਗੇਟ ਕਰਕੇ ਵੀ ਪੱਗ ਬੰਨ੍ਹੀ ਆ, ਅੱਤਵਾਦੀ ਕਹਿਣਾ ਕਿ ਨਹੀਂ ਕਹਿਣਾ, ਇਹ ਕਹਿ ਦਿੱਤਾ ਗਿਆ। ਤੇ ਕਿੱਥੇ ਪ੍ਰੀਖਿਆਵਾਂ ਜਿਹੜੇ ਕੇਂਦਰ ਹੁੰਦੇ ਆ ਉੱਥੇ ਜਾਂਦੇ ਆ ਜਿਹੜੇ ਬੱਚੇ ਬੱਚੀਆਂ, ਉਹਨਾਂ ਦੇ ਕਕਾਰ ਜਿਹੜੇ ਪਾਏ ਆ ਉਹ ਲਹਾਉਣ ਤੱਕ ਦੀਆਂ ਗੱਲਾਂ ਆਉਂਦੀਆਂ ਸਾਹਮਣੇ। ਕਈ ਤਾਂ ਵਿਦਿਆਰਥੀ ਆਪਣੀ ਅਣਖ ਖਾਤਰ ਜਾਂ ਆਪਣੇ ਸਿਧਾਂਤ ਦੇ ਉੱਤੇ ਪੱਕੇ ਰਹਿੰਦੇ ਆ, ਆਪਣਾ ਪੇਪਰ ਛੱਡ ਦਿੰਦੇ ਆ, ਪਰ ਉਹ ਕਕਾਰ ਨਹੀਂ ਲਾਹੁੰਦੇ। ਉਹ ਆਪਣੇ ਥਾਂ ਦੇ ਉੱਤੇ ਠੀਕ ਨੇ, ਪਰ ਉਹਨਾਂ ਦਾ ਕਸੂਰ ਕੀ ਹੈ ਕਿ ਉਹਨਾਂ ਨੂੰ ਐਗਜ਼ਾਮ 'ਚ ਨਾ ਬੈਠਣ ਦਿੱਤਾ ਜਾਵੇ? ਇਸ ਤਰ੍ਹਾਂ ਦੀਆਂ ਬਹੁਤ ਗੱਲਾਂ ਨੇ। ਤੇ ਹੁਣ BJP ਦੇ ਵੱਲੋਂ harjeet singh grewal ਤੇ ਹੋਰ ਲੀਡਰ ਉਹਨਾਂ ਨਾਲ ਬੈਠੇ ਸੀ, ਉਹ ਆਪਣੇ ਹੈੱਡਕੁਆਟਰ ਤੋਂ ਇੱਕ ਵਾਰੀ ਫੇਰ ਭਰੋਸਾ ਦੇਣ ਆ ਗਏ। ਹੁਣ ਜਿਹੜੀਆਂ ਗੱਲਾਂ ਹੋ ਰਹੀਆਂ ਆਲਰੇਡੀ, ਪਹਿਲਾਂ ਤੇ ਮੰਨਣ ਨੂੰ ਤਿਆਰ ਨਹੀਂ ਹੁੰਦੇ ਕਿ ਵਾਕਈ ਧੱਕਾ ਹੁੰਦਾ ਕਿ ਨਹੀਂ ਹੁੰਦਾ ਘੱਟ ਗਿਣਤੀਆਂ ਨਾਲ। ਉਹ ਤਾਂ ਇੱਥੋਂ ਤੱਕ ਕਹਿ ਦਿੰਦੇ ਆ ਬਸ ਕਿ ਵਿਰੋਧੀਆਂ ਦਾ ਕੰਮ ਹੈ BJP ਨੂੰ ਨਿੰਦਣਾ, ਭੰਡਣਾ, BJP ਨੂੰ ਬਦਨਾਮ ਕਰਨਾ। ਕਿ ਇਕੱਲਾ ਵਿਰੋਧੀਆਂ ਦੇ ਕਰਕੇ ਭਾਜਪਾ ਬਦਨਾਮ ਹੋ ਸਕਦੀ ਹੈ? ਉਹ ਵੀ ਸੱਤਾ ਦੇ ਵਿੱਚ ਜਿਹੜੀ ਤੀਜੀ ਵਾਰ ਆ ਗਈ ਹੈ ਸੈਂਟਰ ਦੇ ਵਿੱਚ, ਬੇਸ਼ੱਕ ਪਹਿਲੀਆਂ ਦੋ ਸਰਕਾਰਾਂ ਦੇ ਮੁਕਾਬਲੇ ਕਮਜ਼ੋਰ ਹੋਈ ਹੈ ਪਹਿਲਾਂ ਨਾਲੋਂ ਸੈਂਟਰ ਦੇ ਵਿੱਚ BJP ਇਕੱਲੀ ਨਹੀਂ ਸਰਕਾਰ ਬਣਾ ਸਕੀ, ਜਿਹੜੀ ਬਹੁਮਤ ਨਹੀਂ ਮਿਲਿਆ ਉਹਨਾਂ ਨੂੰ, ਗੱਠਜੋੜ ਦੀ ਸਰਕਾਰ ਬਣੀ ਹੈ। ਪਰ BJP ਵੱਲੋਂ ਅੱਜ ਇਹ ਕਹਿਣਾ ਕਿ ਸਾਡੀਆਂ ਕੋਈ ਸੰਸਥਾਵਾਂ ਹੋਣ ਜਿੱਥੇ ਅੰਮ੍ਰਿਤਧਾਰੀ ਬੱਚਿਆਂ ਦੇ ਨਾਲ ਕੋਈ ਵਧੀਕੀ ਹੁੰਦੀ ਹੈ, ਜ਼ਿਆਦਤੀ ਹੁੰਦੀ ਹੈ, ਜਿੱਥੇ ਜਿੱਥੇ ਵੀ ਨਿਯਮ ਬਦਲਣ ਦੀ ਗੱਲ ਹੋਵੇਗੀ ਅਸੀਂ ਬਦਲਵਾਵਾਂਗੇ, ਅੱਗੇ ਹੋ ਕੇ ਕੰਮ ਕਰਾਂਗੇ। ਸਵਾਲ ਤਾਂ ਇਹ ਹੈ harjeet singh grewal ਵਰਗਿਆਂ ਨੂੰ ਜਾਂ ਹੋਰਾਂ ਨੂੰ ਪੁੱਛਣ ਵਾਲਾ BJP ਦੇ ਲੀਡਰਾਂ ਨੂੰ ਕਿ ਪਹਿਲਾਂ ਤੁਸੀਂ ਕਿੱਥੇ ਸੀ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ? ਉਦੋਂ ਤਾਂ ਤੁਸੀਂ ਬੋਲਦੇ ਨਹੀਂ। ਜਦੋਂ ਕਿਸੇ ਹੋਰ ਨਾਲ ਜ਼ਿਆਦਤੀ ਹੋ ਜਾਂਦੀ ਹੈ, ਜਦੋਂ ਤਾਂ ਜਿੱਥੇ ਭਾਜਪਾ ਸ਼ਾਸਿਤ ਪ੍ਰਦੇਸ਼ ਨੇ, ਖਾਸ ਕਰਕੇ ਸੂਬੇ ਨੇ, ਉੱਥੇ ਕਿਸੇ ਨਾਲ ਚੰਗਾ ਮਾੜਾ ਹੋ ਜਾਵੇ ਤਾਂ BJP ਦੇ ਮੂੰਹ ਦੇ ਉੱਤੇ ਜਿਹੜੀ ਹੈ ਸਿੱਕਰੀ ਜੰਮ ਜਾਂਦੀ ਹੈ, ਮੂੰਹ ਤੇ ਤਾਲੇ ਲੱਗ ਜਾਂਦੇ ਆ। ਤੇ ਜਦੋਂ ਵਿਵਾਦ ਵੱਡੇ ਹੋ ਜਾਣ, ਪਤਾ ਹੈ ਕਿ ਹੁਣ ਇਹਦਾ ਨੁਕਸਾਨ ਹੋ ਜਾਣਾ, ਜਿਵੇਂ ਬੀਬੀ ਕੰਗਣਾ ਨੇ ਬੜਾ ਮਾੜਾ ਚੰਗਾ ਬੋਲਿਆ ਆਪਣੀ ਫਿਲਮ ਦੇ ਟ੍ਰੇਲਰ ਰਾਹੀਂ ਵੀ, ਖਮਿਆਜੇ ਉਸ ਨੂੰ ਭੁਗਤਣੇ ਪੈ ਰਿਹਾ, ਕੀ ਕੀ ਉਹਨੇ ਚੰਨ ਚਾੜੇ, ਫਿਰ ਵੀ ਉਹਦੀ ਜ਼ਬਾਨ ਨਹੀਂ ਟਿਕਦੀ, ਕੋਈ ਨਾ ਕੁਝ ਉਹ ਬੋਲ ਹੀ ਦਿੰਦੀ ਹੈ ਕਿ ਪਤਾ ਹੈ ਪੰਜਾਬ ਤੋਂ ਰਿਐਕਸ਼ਨ ਆ ਹੀ ਜਾਣਾ, ਹੋਰ ਕੋਈ ਦੇਵੇ ਨਾ ਦੇਵੇ। ਬਹੁਤ ਸਾਰੇ ਲੋਕਾਂ ਨੇ ਸਣੇ ਆਪਾਂ ਵੀ ਹੁਣ ਤਾਂ ਬਹੁਤ ਸਾਰੀਆਂ ਗੱਲਾਂ ਤੇ ਉਹਦਾ ਜਵਾਬ ਦੇਣੇ ਹੀ ਬੰਦ ਕਰ ਦਿੱਤੇ ਨੇ, ਕਿਉਂਕਿ ਉਸ ਨੂੰ ਲੱਗਣ ਲੱਗ ਗਿਆ ਕਿ ਜਿੰਨਾ ਮੈਨੂੰ ਤਵੱਜੋ ਤਾਂ ਹੀ ਮਿਲਦੀ ਹੈ ਜਿੰਨਾ ਮੈਂ ਪੁੱਠਾ ਸਿੱਧਾ ਬਿਆਨ ਦਿਆਂ। ਉਦੋਂ ਕਿੱਥੇ ਹੁੰਦੀ? ਹਾਲਾਂਕਿ JP Nadda ਨੇ ਉਹਨਾਂ ਨੂੰ ਝਾੜਿਆ ਵੀ, ਕਹਿੰਦੇ ਬੁਲਾ ਕੇ ਸਮਝਾਇਆ ਵੀ, ਪਿਆਰ ਨਾਲ ਵੀ, ਗੁੱਸੇ ਨਾਲ ਵੀ, ਫਿਰ ਵੀ ਉਹ ਟਲੇ ਨਹੀਂ। ਔਰ ਇਸ ਜੇਕਰ ਨਹੀਂ ਉਹ ਟਲ ਰਹੇ ਤੇ ਇਸ ਦਾ ਮਤਲਬ ਸਾਫ਼ ਹੈ ਕਿ ਉਹ ਸਿੱਖਣਾ ਨਹੀਂ ਚਾਹੁੰਦੇ, ਉਹ ਸਬਕ ਨਹੀਂ ਲੈਣਾ ਚਾਹੁੰਦੇ। ਜੇ ਸਬਕ ਨਹੀਂ ਲੈਣਾ ਚਾਹੁੰਦੇ ਤਾਂ ਫਿਰ ਜਦੋਂ ਇਸ ਤਰ੍ਹਾਂ ਦਾ ਕੋਈ ਗੱਲ ਕਹਿ ਦਿੰਦਾ ਕਿ ਪੁਰਾਣਿਆਂ ਨੇ ਜਿਵੇਂ ਅੱਗ ਬਾਲੀ ਹੈ ਉਸ ਦੇ ਵਿੱਚ ਆਪ ਝੁਲਸੇ ਨੇ, ਜਦੋਂ ਇਸ ਤਰ੍ਹਾਂ ਦੀ ਕੋਈ ਟਿੱਪਣੀ ਕਰ ਦਿੰਦਾ ਫਿਰ ਕਹਿੰਦੇ ਆਹ ਦੇਖੋ ਦੇਸ਼ ਨੂੰ ਤੋੜਨ ਦੀਆਂ ਗੱਲਾਂ ਹੋ ਰਹੀਆਂ ਨੇ, ਲੀਡਰਾਂ ਬਾਰੇ ਕਿਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਚਾਹੇ ਫਿਰ ਉਹ NSA ਦੇ ਤਹਿਤ ਬੰਦ ਹੋਣ, ਉਹਨਾਂ ਦੇ ਬਾਰੇ ਪੰਜਾਬ ਪੁਲਿਸ ਦਾ ਹਲਫੀਆ ਬਿਆਨ ਹੋਵੇ, ਜਾਂ ਫਿਰ ਬਾਹਰ ਕੋਈ ਲੋਕ ਕਮੈਂਟ ਕਰਦੇ ਆ ਓਪਨਲੀ ਤੌਰ ਦੇ ਉੱਤੇ, ਆਜ਼ਾਦ ਤੌਰ ਦੇ ਉੱਤੇ, ਉਹਨਾਂ ਨੂੰ ਵੀ ਫਿਰ ਕਹਿ ਦਿੱਤਾ ਜਾਂਦਾ, ਇੱਕ ਖਾਸ ਧਿਰ ਨਾਲ ਜੋੜ ਦਿੱਤਾ ਜਾਂਦਾ ਕਿ ਇਹ ਤੇ ਵੱਖਵਾਦੀ ਨੇ, ਇਹ ਅੱਤਵਾਦੀ ਨੇ, ਖਾਲਿਸਤਾਨੀ ਨੇ। ਫਿਰ ਜਦੋਂ ਕੋਈ ਨਾ ਕੋਈ ਇਸ ਤਰ੍ਹਾਂ ਦੇ ਪੁੱਠੇ ਸਿੱਧੇ ਬਿਆਨ ਆਉਣਗੇ ਜਾਂ ਫਿਰ ਜਿੱਥੇ ਵਧੀਕੀਆਂ ਤੇ ਜ਼ਿਆਦਤੀਆਂ ਹੋਣਗੀਆਂ ਤਾਂ ਉੱਥੇ BJP ਉਦੋਂ ਜ਼ਰੂਰ ਬੋਲਣਾ ਚਾਹੀਦਾ, ਚਾਹੇ ਉਹਨਾਂ ਦੇ ਸੂਬੇ ਦੀ ਸਰਕਾਰ, ਉਹਨਾਂ ਦੇ ਸੱਤਾ ਦੇ ਵਿੱਚ BJP ਕਿਉਂ ਨਾ ਹੋਵੇ, ਚਾਹੇ ਕੋਈ ਵੀ ਸਟੇਟ ਲਾ ਲਓ ਤੁਸੀਂ, ਉਦੋਂ ਬੋਲਣਾ ਬਹੁਤ ਜ਼ਰੂਰੀ ਹੈ। ਬਾਅਦ ਦੇ ਵਿੱਚ ਪੋਚੇ ਮਾਰਨੇ, ਮਿੱਠੀਆਂ ਗੱਲਾਂ ਕਰਨੀਆਂ ਕਿ ਸਭ ਤੋਂ ਵੱਧ ਹਮਦਰਦੀ ਸਾਨੂੰ ਹੈ, ਚਾਹੇ ਉਹ ਘੱਟ ਗਿਣਤੀਆਂ ਦੇ ਪ੍ਰਤੀ, ਖਾਸ ਕਰਕੇ ਸਿੱਖ ਭਾਈਚਾਰੇ ਦੇ ਪ੍ਰਤੀ। ਹੁਣ ਵੱਡੀ ਗੱਲ ਇਹ ਹੈ ਕਿ BJP ਦੀ ਸਮੁੱਚੀ ਲੀਡਰਸ਼ਿਪ, ਜਿਵੇਂ ਆਪਾਂ ਗੱਲ ਕੀਤੀ ਹੈ ਨਾ ਕਿ ਕਾਂਗਰਸ ਸਮੁੱਚੀ ਵਿਰੋਧੀ ਧਿਰ ਬਣ ਕੇ ਪੰਜਾਬ ਸਰਕਾਰ ਨੂੰ ਘੇਰ ਨਹੀਂ ਪਾਈ 30 ਮਹੀਨਿਆਂ 'ਚ, ਉਵੇਂ BJP ਦੀ ਸਮੁੱਚੀ ਲੀਡਰਸ਼ਿਪ ਇੱਕ ਮਿੱਕ ਨਹੀਂ ਦਿਖੀ ਇਸ ਮਸਲੇ ਦੇ ਉੱਤੇ। BJP ਦੇ ਕੁਝ ਲੀਡਰ ਖਾਸ ਕਰਕੇ ਹਿੰਦੂ ਭਾਈਚਾਰੇ ਨਾਲ ਸੰਬੰਧਿਤ, ਉਹ ਤੇ ਚੁੱਪ ਹੀ ਕਰ ਜਾਂਦੇ ਆ। ਇੱਥੋਂ ਤੱਕ ਕਿ ਸੁਨੀਲ ਜਾਖੜ ਸਾਹਿਬ ਵੀ ਕਦੇ-ਕਦੇ ਟਿੱਪਣੀ ਕਰਦੇ ਆ, ਉਹ ਕਦੇ-ਕਦੇ ਹੁੰਗਾਰਾ ਭਰਦੇ ਆ, ਬਹੁਤੀ ਵਾਰੀ ਉਹ ਚੁੱਪ ਦੇਖੇ ਜਾਂਦੇ ਆ।
ਉਹ ਕਿਧਰੇ ਉਹਨਾਂ ਦਾ ਦਿਲ ਇਹ ਨਹੀਂ ਹੋਵੇ ਕਿ ਉਹਨਾਂ ਦਿਲ ਨਾ ਲੱਗ ਰਿਹਾ ਹੋਵੇ BJP ਦੇ ਵਿੱਚ, ਉਹ ਤਾਂ ਹੀ ਚੁੱਪ ਕਰਕੇ ਬੈਠੇ ਰਹਿਣ ਕਿ ਮੈਂ ਬੋਲਣਾ ਤਾਂ ਚਾਹੁੰਦਾ ਵਾਂ ਪਰ ਇਹ ਪਾਰਟੀ ਮੈਨੂੰ ਇਜਾਜ਼ਤ ਨਹੀਂ ਦਿੰਦੀ। ਉਹਨਾਂ ਦਾ ਸ਼ਾਇਦ ਦਿਲ ਵੀ ਨਾ ਲੱਗ ਰਿਹਾ ਹੋਵੇ ਸੁਨੀਲ ਜਾਖੜ ਸਾਹਿਬ ਦਾ।
ਇਹ ਤੇ ਖੁਦ ਉਹ ਦੱਸ ਸਕਦੇ ਆ, ਪਰ ਜਿਹੜੇ ਹਿਸਾਬ ਨਾਲ ਉਹਨਾਂ ਦੀ ਜਿਹੜੀ, ਕਿਉਂਕਿ ਜਦੋਂ ਜਦੋਂ ਮੁੱਦੇ ਉੱਠਦੇ ਸੀ, ਇੱਥੋਂ ਤੱਕ ਕਿ ਇੱਕ ਉਹ ਸਮਾਂ ਵੀ ਸੀ ਜਦੋਂ ਵਿਰੋਧੀ ਧਿਰ ਦੇ ਉਹ ਨੇਤਾ ਵੀ ਸੀ, ਬੜਾ ਘੇਰਦੇ ਸੀ, ਬੋਲਦੇ ਸੀ ਗੱਲ ਗੱਲ ਦੇ ਉੱਤੇ। ਵੱਖਰੀ ਗੱਲ ਹੋ ਜਾਂਦੀ ਕਿ ਜਦੋਂ ਤੁਸੀਂ ਸੈਂਟਰ ਵਿੱਚ ਸੱਤਾ ਹੋਵੇ ਜਾਂ ਸੂਬੇ ਦੇ ਵਿੱਚ, ਜਦੋਂ ਕਿਸੇ ਸੱਤਾ ਧਿਰ ਦੇ ਵਿੱਚ ਹੁੰਦੇ ਹੋ ਤੁਸੀਂ ਫਿਰ ਸੋਚ ਕੇ ਚੱਲਣਾ ਪੈਂਦਾ ਵੀ ਅਸੀਂ ਆਪੋਜੀਸ਼ਨ 'ਚ ਤਾਂ ਕੁਝ ਵੀ ਬੋਲ ਦਿੰਦੇ ਹਾਂ, ਪਰ ਜਦੋਂ ਸੱਤਾ ਵਿੱਚ ਹੁੰਦੇ ਆ ਉਦੋਂ ਬੋਲਣਾ ਬੜਾ ਔਖਾ ਹੋ ਜਾਂਦਾ। ਹੁਣ ਇਹਨਾਂ ਨੂੰ ਲੈ ਕੇ ਸਾਰੇ ਮਸਲੇ ਦੇ ਉੱਤੇ ਸਵਾਲ ਕਿਸ ਨੂੰ ਹੋ ਰਿਹਾ? ਕੇਂਦਰ ਸਰਕਾਰ ਨੂੰ, ਜਾਂ ਬੋਲ ਕੌਣ ਰਿਹਾ ਕੇਂਦਰ ਨਾਲ ਸਿੱਧਾ, ਕਿਉਂਕਿ ਰਾਹੁਲ ਗਾਂਧੀ ਦੀ ਟੱਕਰ ਉੱਥੇ ਕੇਂਦਰ ਦੇ ਨਾਲ ਹੈ। ਇਸ ਕਰਕੇ ਸੁਨੀਲ ਜਾਖੜ ਬਚ ਰਹੇ ਆ, ਕਿਉਂਕਿ ਰਾਹੁਲ ਗਾਂਧੀ ਦੇ ਨਾਲ ਕਦੇ ਉਹ ਬੈਠ ਕੇ ਉਹਨਾਂ ਨੇ ਰੋਟੀ ਵੀ ਖਾਧੀ ਹੈ, ਚਾਹ ਵੀ ਪੀਤੀ ਹੈ, ਪਾਣੀ ਵੀ ਪੀਤਾ, ਉਹ ਗੱਲਾਂ ਵੀ ਮਾਰ ਜਾਂਦੀਆਂ, ਮੂੰਹ ਮਲਾਜਾ ਵੀ ਮਾਰ ਜਾਂਦਾ। ਪਰ ਸਿਆਸੀ ਤੌਰ ਦੇ ਉੱਤੇ ਉਹਨਾਂ ਨੂੰ ਜਿਵੇਂ ਸਰਗਰਮੀ ਦਿਖਾਉਣੀ ਚਾਹੀਦੀ ਹੈ ਉਵੇਂ ਨਹੀਂ ਦਿਖੀ। ਪਰ ਜਿਹੜੇ ਸਿੱਖ ਚਿਹਰੇ ਨੇ ਉਹ BJP ਦੇ ਬਹੁਤ ਜ਼ਿਆਦਾ ਸਰਗਰਮੀ ਦਿਖਾਉਂਦੇ ਆ, ਖਾਸ ਕਰਕੇ ਰਾਹੁਲ ਗਾਂਧੀ ਦੇ ਦਿੱਤੇ ਬਿਆਨ ਤੋਂ ਬਾਅਦ। ਹੁਣ ਜਿਹੜੇ ਭਰੋਸੇ ਦਿੱਤੇ ਜਾ ਰਹੇ ਆ ਕਿ ਅਸੀਂ ਨਿਯਮ ਬਦਲਵਾਵਾਂਗੇ, ਕਦੋਂ ਬਦਲਵਾਓਗੇ? ਜਿਵੇਂ aam aadmi party ਦੀ ਸਰਕਾਰ ਇੱਥੇ ਕਹਿੰਦੀ ਹੈ ਕਿ ਅਸੀਂ ਇਹ ਚੀਜ਼ ਕਰਾਂਗੇ, ਕਰਾਂਗੇ ਤਾਂ ਐਂ ਕਹਿੰਦੇ ਆ ਕਿ ਜਿਵੇਂ ਅਸੀਂ ਸੱਤਾ ਵਿੱਚ ਆਉਣਾ ਹੁੰਦਾ ਫੇਰ ਕਰਾਂਗੇ। ਤੁਸੀਂ ਅੱਜ ਸੱਤਾ ਵਿੱਚੋਂ, ਅੱਜ ਜਿੱਥੇ ਜਿੱਥੇ ਬਦਲਣ ਦੀ ਕੁਝ ਲੋੜ ਹੈ, ਜਿੱਥੇ ਜਿੱਥੇ ਕਿਸੇ ਨਾਲ ਜ਼ਿਆਦਤੀ ਹੋ ਜਾਂਦੀ ਹੈ, ਧੱਕੇ ਹੋ ਜਾਂਦੇ, ਨਿਯਮ ਤੇ ਅੱਜ ਬਦਲਣ ਦੀ ਲੋੜ ਹੈ। ਪਹਿਲਾਂ ਬਦਲੋ, ਫਿਰ ਦੱਸੋ ਆ ਕੇ ਲੋਕਾਂ ਨੂੰ ਕਿ ਆਹ ਦੇਖੋ ਜੀ, ਜਿੱਥੇ ਆਹ ਧੱਕੇ ਹੁੰਦੇ ਸੀ ਪੁਰਾਣੀਆਂ ਵੇਲਿਆਂ ਦੇ ਵਿੱਚ, ਹੁਣ ਅਸੀਂ ਉਹ ਸਾਫ਼ ਹੀ ਕਰ ਦਿੱਤਾ ਪੱਤਾ, ਹੁਣ ਕਿਸੇ ਨਾਲ ਧੱਕਾ ਨਹੀਂ ਹੋ ਸਕਦਾ, ਚਾਹੇ ਉਹ ਕਿਸੇ ਵੀ ਭਾਈਚਾਰੇ ਨਾਲ ਸੰਬੰਧਿਤ ਕਿਉਂ ਨਾ ਹੋਵੇ, ਚਾਹੇ ਉਹ ਬਹੁਗਿਣਤੀ ਭਾਈਚਾਰੇ ਨਾਲ ਸੰਬੰਧਿਤ ਹੈ, ਚਾਹੇ ਘੱਟ ਗਿਣਤੀ ਭਾਈਚਾਰੇ ਨਾਲ ਸੰਬੰਧਿਤ ਹੈ, ਕਿਸੇ ਨਾਲ ਕੋਈ ਜ਼ਿਆਦਤੀ ਨਹੀਂ ਹੋਵੇਗੀ। ਸਾਡੀ ਸਰਕਾਰ ਨੇ ਕਰਕੇ ਦਿਖਾਇਆ। ਪਹਿਲਾਂ ਕਰਕੇ ਦਿਖਾਉਣਾ ਪੈਂਦਾ, ਫਿਰ ਲੋਕਾਂ ਦੇ ਵਿੱਚ ਆਓ, ਫਿਰ ਭਾਵੇਂ ਮੀਡੀਆ ਦੇ ਵਿੱਚ ਦਿਨ ਰਾਤ ਦੱਸੋ, ਕੋਠੇ ਤੇ ਚੜ੍ਹ ਕੇ ਨੱਚੋ, ਦੱਸੋ ਕਿ ਹਾਂ ਅਸੀਂ ਆਹ ਕੀਤਾ। ਪਰ ਜਦੋਂ ਕੀਤਾ ਕਤਰਨਾ ਕੁਛ ਨਹੀਂ, ਸਿਰਫ ਮੀਡੀਆ ਵਿੱਚ ਆ ਕੇ ਜੇ ਟਵੀਟ ਦੇ ਉੱਤੇ ਆ ਕੇ ਇਹ ਕਹਿ ਦੇਣਾ ਕਿ ਅਸੀਂ ਇਹ ਕਰਾਂਗੇ, ਸਾਨੂੰ ਬਦਨਾਮ ਕਰਨ ਲਈ ਸਭ ਕੁਝ ਹੋ ਰਿਹਾ, ਇਹ ਗੱਲਾਂ ਠੀਕ ਨਹੀਂ ਲੱਗਦੀਆਂ। ਜ਼ਮੀਨੀ ਪੱਧਰ ਦੇ ਉੱਤੇ ਵੀ ਉਵੇਂ ਦਾ ਦਿਖਣਾ ਚਾਹੀਦਾ, ਇੱਕ ਮਾਹੌਲ, ਇੱਕ ਸਹਿਜ ਹੋਣਾ ਚਾਹੀਦਾ, ਜਿਹੜਾ ਕਿ ਸਹਿਜ ਮਾਹੌਲ ਕਿਤੇ ਕਿਤੇ ਨਹੀਂ ਵੀ ਦਿਖਦਾ। ਬੜੀਆਂ ਅਜਿਹੀਆਂ ਘਟਨਾਵਾਂ ਨੇ, ਕਿਹੜੀ ਕਿਹੜੀ ਉਦਾਹਰਨ ਦਈਏ, ਸਾਰੇ ਜਾਣਦੇ ਨੇ। ਸੁਰਖੀਆਂ ਨਿੱਤ ਛਪ ਜਾਂਦੀਆਂ ਨੇ ਕਿਤੇ ਨਾ ਕਿਤੇ ਦੇਸ਼ ਦੇ ਕਿਸੇ ਨਾ ਕਿਸੇ ਕੋਨੇ ਦੇ ਵਿੱਚੋਂ ਕਿ ਕਿਤੇ ਨਾ ਕਿਤੇ ਧੱਕੇ ਹੋ ਰਹੀ ਹੈ, ਵਧੀਕੇਸ਼ਾਹੀ ਵਧੀਕੀ ਹੋ ਰਹੀ ਹੈ। ਔਰ ਜਿੱਥੋਂ ਤੱਕ ਰਹੀ ਗੱਲ ਇੱਕ ਬਿਆਨ ਦੇ ਕਰਕੇ ਕਿ ਘੱਟ ਗਿਣਤੀਆਂ ਦੇ ਵਿੱਚ ਜਾਂ ਅੰਮ੍ਰਿਤਧਾਰੀ ਜਿਹੜੇ ਸਿੱਖਾਂ ਨਾਲ ਜ਼ਿਆਦਤੀਆਂ ਹੋ ਜਾਂਦੀਆਂ, ਉਸ ਨੂੰ ਲੈ ਕੇ ਹੁਣ ਹਰਜੀਤ ਗਰੇਵਾਲ ਵਰਗੇ ਜਾਂ BJP ਦੇ ਹੋਰ ਲੀਡਰ ਜਿੰਨਾ ਮਰਜ਼ੀ ਭਰੋਸਾ ਦੇ ਦੇਣ, ਜਦੋਂ ਤੱਕ ਵਾਕਿਆ ਹੀ ਉਹਨਾਂ ਲੋਕਾਂ ਨੂੰ ਕਿਤੇ ਵੀ ਵਿਚਰਨ ਦੇ ਵੇਲੇ ਕਿਸੇ ਤਰ੍ਹਾਂ ਦੀ ਔਖ ਨਹੀਂ ਆਉਂਦੀ, ਤਾਂ ਲੋਕ ਆਪ ਹੀ ਕਹਿ ਦੇਣਗੇ ਕਿ ਹਾਂ, ਇਹ ਜਮਾਤ ਆਈ ਸੀ ਸੈਂਟਰ ਦੇ ਵਿੱਚ, ਸੱਤਾ ਦੇ ਵਿੱਚ, ਜਾਂ ਸੂਬੇ ਦੇ ਵਿੱਚ ਵੀ ਕੱਲ੍ਹ ਨੂੰ ਆ ਸਕਦੀ ਹੈ ਸੱਤਾ ਦੇ ਵਿੱਚ, ਹਾਂ ਸਾਨੂੰ ਇਹ ਪਸੰਦ ਨੇ ਜਿਹੜੇ ਸਾਡੀ ਜਾਨ ਦੀ, ਸਾਡੀ ਮਾਲ ਦੀ, ਸਾਡੀ ਸਮਾਜਿਕ ਤਾਣੇ ਬਾਣੇ ਦੀ ਰੱਖਿਆ ਕਰਦੇ ਨੇ, ਇਸ ਕਰਕੇ ਅਸੀਂ ਇਹਨਾਂ ਦੇ ਨਾਲ ਆ। ਫਿਰ ਤੇ ਭਾਵੇਂ ਕੋਈ ਕਾਂਗਰਸ ਬਦਨਾਮ ਕਰੇ, ਚਾਹੇ aam aadmi party ਵਾਲੇ ਬਦਨਾਮ ਕਰਨ, ਚਾਹੇ ਖੱਬੇ ਪੱਖੀਆਂ ਧਿਰਾਂ ਬਦਨਾਮ ਕਰਨ, ਫਿਰ BJP ਨੂੰ ਪਰਵਾਹ ਹੋਣੀ ਨਹੀਂ ਚਾਹੀਦੀ। ਫਿਰ ਬਦਨਾਮ ਹੋਣਗੇ ਕਿਵੇਂ ਜਦੋਂ ਲੋਕ ਨਾਲ ਖੜ ਗਏ? ਸਵਾਲ ਤਾਂ ਇਹ ਹੈ ਕਿ ਤੁਹਾਡੇ ਨਾਲ ਮਾਸ, ਤੁਹਾਡੇ ਨਾਲ ਪਬਲਿਕ ਖੜੀ ਹੈ ਕਿ ਨਹੀਂ ਖੜੀ ਇਹਨਾਂ ਮੁੱਦਿਆਂ ਦੇ ਉੱਤੇ ਜਿਨ੍ਹਾਂ ਬਾਰੇ ਤੁਸੀਂ ਦਾਅਵੇ ਕਰ ਰਹੇ ਹੋ।